ਆਓ ਜਿੰਨੇ ਇੱਥੇ ਬੈਠੇ ਹੋ, ਜਿੰਨੇ ਘਰਾਂ 'ਚ ਬੈਠ ਕੇ ਸਮਾਗਮ ਦਾ ਆਨੰਦ ਮਾਣ ਰਹੇ ਹੋ, ਆਓ ਅਰਦਾਸ ਕਰਿਓ ਸਤਿਗੁਰੂ ਦਾਸ ਗਰੀਬ ਦੇ ਸਿਰ ਤੇ ਹੱਥ ਰੱਖ ਕੇ ਕੁਝ ਵਿਚਾਰਾਂ ਦੀ ਸੇਵਾ ਲੈਣ। ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਪਿਆਰ ਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਵੀ ਜੀਵਨ ਬਣਦਾ ਹੈ ਨਾ, ਇੱਕ ਗੁਰਮੁਖ ਦੀ ਸੰਗਤ ਨਾਲ ਬਣਦਾ ਹੈ। ਨਾਮ ਜਪਣ ਦੀ ਸੰਗਤ ਦੇ ਨਾਲ ਹੀ ਉੱਚਾ ਸੁੱਚਾ ਜੀਵਨ ਬਣਦਾ ਹੈ। ਮੈਂ ਅਕਸਰ ਕਈ ਵਾਰ ਅੱਗੇ ਵੀ ਤੁਹਾਨੂੰ ਬੇਨਤੀ ਕਰਦਾ ਹੁੰਨਾ ਹੈ, ਵੱਧ ਤੋਂ ਵੱਧ ਗੁਰਮੁਖਾਂ ਦੀ, ਮਹਾਂਪੁਰਖਾਂ ਦੀ, ਰੰਗ ਰਤੜਿਆਂ ਦੀ ਸੰਗਤ ਕਰਿਆ ਕਰੋ। ਕਿਉਂ? ਜੋ ਗੁਰਮੁਖ ਜਨ ਹੁੰਦੇ, ਰੱਬ ਦੇ ਪਿਆਰੇ ਹੁੰਦੇ ਨੇ, ਪਰਮੇਸ਼ਰ ਨੇ ਇਹਨਾਂ ਨੂੰ ਇੰਨੀ ਸ਼ਕਤੀ ਬਖਸ਼ੀ ਹੁੰਦੀ ਹੈ ਕਿ ਇਹ ਰੱਬ ਦੇ ਨਾਲ ਮਿਲਾ ਦਿੰਦੇ ਨੇ, ਰੱਬ ਦੇ ਨਾਲ। ਮਨੁੱਖਾ ਜਨਮ ਮਿਲਿਆ ਹੀ ਇਸੇ ਵਾਸਤੇ ਹੈ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਤੇ ਮਿਲਾਉਂਦੇ ਨੇ ਮਹਾਂਪੁਰਖ, ਭਗਤ ਜਨ, ਰੱਬ ਦੇ ਪਿਆਰੇ। ਇੱਕ ਕਵੀ ਪਿਆਰ ਤੇ ਲਿਖਦਾ, ਕਹਿੰਦਾ, ਬੈਠੀਏ ਸੰਗ ਵੱਡਨ ਕੇ ਹੋਤ ਵੱਡਨ ਸਿਉ ਮੇਲ। ਕਹਿੰਦਾ ਜੀ ਜੇ ਵੱਡਿਆਂ ਦੇ ਕੋਲ ਬਹੀਏ ਨਾ ਤਾਂ ਵੱਡਿਆਂ ਦੇ ਨਾਲ ਮੇਲ ਹੋ ਜਾਂਦਾ ਹੈ। ਬੈਠੀਏ ਸੰਗ ਵੱਡਨ ਕੇ ਹੋਤ ਵੱਡਨ ਸਿਉ ਮੇਲ, ਸਭੀ ਜਾਣਤ ਹੈ ਕਿ ਵੱਢਤ ਹੈ ਬਿਰਖ ਬਰਾਬਰ ਬੇਲ। ਕਹਿੰਦੇ ਵੱਡੇ ਰੁੱਖ ਦੇ ਕੋਲ ਇੱਕ ਵੇਲ ਲਾ ਦਈਏ ਨਾ, ਵੇਲ ਵੀ ਓਡੀ ਵੱਡੀ ਹੋ ਜਾਂਦੀ ਹੈ। ਸਤਸੰਗੀਓ, ਇੱਕ ਨਾਮ ਸੁਣਿਆ ਤੁਸੀਂ, ਪ੍ਰੋਫੈਸਰ ਪੂਰਨ ਸਿੰਘ ਜੀ। ਇੱਕ ਤਾਂ ਭਗਤ ਪੂਰਨ ਸਿੰਘ ਜੀ ਹੋਏ ਨਾ ਪਿੰਗਲਵਾੜੇ ਵਾਲੇ, ਉਹ ਨਹੀਂ। ਇੱਕ ਪ੍ਰੋਫੈਸਰ ਪੂਰਨ ਸਿੰਘ ਜੀ ਬੜੇ ਗੁਰਮੁਖ ਆਤਮਾ ਹੋਏ ਨੇ, ਜਿਨ੍ਹਾਂ ਨੇ ਬੜੀਆਂ ਕਿਤਾਬਾਂ ਲਿਖੀਆਂ। ਉਹਨਾਂ ਦੀ ਕਿਤਾਬ ਹੈ ਪੰਜਾਬ ਵਸਦਾ ਗੁਰਾਂ ਦੇ ਨਾਮ ਤੇ। ਹੋਰ ਅਨੇਕਾਂ ਕਿਤਾਬਾਂ ਇਹਨਾਂ ਨੇ ਲਿਖੀਆਂ ਗੁਰਮੁਖੋ। ਇਹਨਾਂ ਦਾ ਪਹਿਲਾ ਜੀਵਨ ਹੋਰ ਸੀ, ਜਦੋਂ ਗੁਰਮੁਖ ਜਨ ਰੱਬ ਦੇ ਪਿਆਰਿਆਂ ਦੀ ਸੰਗਤ ਹੋਈ ਤੇ ਬੜਾ ਸੋਹਣਾ ਇਹਨਾਂ ਦਾ ਜੀਵਨ ਬਣ ਗਿਆ। ਫਿਰ ਇਹ ਛੋਟੀ ਉਮਰ ਦੇ ਵਿੱਚ ਬੜੀ ਲਿਆਕਤ ਵਾਲੇ ਸਨ, ਬੜੀ ਤੀਖਣ ਬੁੱਧੀ ਵਾਲੇ ਸਨ। ਐਬਟਾਬਾਦ ਪਾਕਿਸਤਾਨ 'ਚ ਇਹਨਾਂ ਦਾ ਜਨਮ ਹੁੰਦਾ ਹੈ ਗੁਰਮੁਖੋ। ਬਹੁਤ ਦਿਮਾਗ ਤੇਜ਼ ਸੀ ਇਹਨਾਂ ਦਾ, ਪੜ੍ਹਾਈ ਵਿੱਚ ਬੜੇ ਹੁਸ਼ਿਆਰ ਸਨ। ਸਤਸੰਗੀਓ, ਜਿਉਂ-ਜਿਉਂ ਪੜ੍ਹਦੇ ਗਏ, ਪੜ੍ਹਦੇ ਗਏ, ਬਰਾਦਰੀ ਵਾਲੇ ਲੋਕ ਵੇਖਦੇ ਨੇ, ਇਲਾਕੇ ਵਾਲੇ ਲੋਕ ਵੇਖਦੇ ਨੇ ਕਿ ਪੂਰਨ ਸਿੰਘ ਬੜੀ ਤੀਖਣ ਬੁੱਧੀ ਵਾਲਾ ਹੈ, ਕਿਉਂ ਨਾ ਹੋਵੇ ਸਾਰੇ ਅਸੀਂ ਪੈਸੇ ਇਕੱਠੇ ਕਰਕੇ ਇਹਨੂੰ ਜਾਪਾਨ ਭੇਜੀਏ ਪੜ੍ਹਨ ਵਾਸਤੇ। ਸਾਰੇ ਲੋਕਾਂ ਨੇ ਨਾ ਆਪਸ ਵਿੱਚ ਪੈਸੇ ਇਕੱਠੇ ਕੀਤੇ ਤੇ ਪੂਰਨ ਸਿੰਘ ਜੀ ਨੂੰ ਜਾਪਾਨ ਪੜ੍ਹਨ ਵਾਸਤੇ ਭੇਜਿਆ। ਇਹ ਜਿਉਂ-ਜਿਉਂ ਪੜ੍ਹਦੇ ਨੇ ਗੁਰਮੁਖੋ, ਗਾਂਹ ਕਲਾਸਾਂ 'ਚ ਵਧਦੇ ਜਾ ਰਹੇ ਨੇ। ਕਿਉਂ? ਬੜੀ ਲਿਆਕਤ ਵਾਲੇ ਸਨ, ਬੜੀ ਤੀਖਣ ਬੁੱਧੀ ਵਾਲੇ ਸਨ। ਤੇ ਉੱਥੇ ਇਹਨਾਂ ਨੂੰ ਸੰਗਤ ਹੁੰਦੀ ਹੈ ਭਿਕਸ਼ੂਆਂ ਦੀ, ਜੋ ਮਹਾਤਮਾ ਬੁੱਧ ਦੇ ਭਿਕਸ਼ੂ ਹੁੰਦੇ ਨੇ ਨਾ, ਉਹਨਾਂ ਦੀ ਸੰਗਤ ਹੁੰਦੀ ਹੈ। ਤੇ ਉਹਨਾਂ ਦੇ ਪ੍ਰਭਾਵ ਹੇਠਾਂ ਆ ਕੇ ਨਾ ਇਹ ਬੁੱਧ ਧਰਮ ਨੂੰ ਧਾਰਨ ਕਰ ਲੈਂਦੇ ਨੇ। ਇਹ ਬਣ ਗਏ ਪੂਰਨ ਸਿੰਘ ਤੋਂ ਭਿਕਸ਼ੂ ਪੂਰਨ ਬਣ ਗਏ। ਉਹੋ ਜਿਹੇ ਕੱਪੜੇ ਪਾ ਲਏ ਇਹਨਾਂ ਨੇ। ਸਤਸੰਗੀਓ, ਕੁਝ ਸਮੇਂ ਬਾਅਦ ਉਸ ਸਮੇਂ ਦੇ ਬੜੇ ਮਹਾਨ, ਬੜੇ ਮਸ਼ਹੂਰ ਸੰਨਿਆਸੀ ਹੋਏ ਨੇ ਸਵਾਮੀ ਰਾਮ ਤੀਰਥ ਜੀ ਸੰਨਿਆਸੀ। ਉਹਨਾਂ ਨਾਲ ਇਹਨਾਂ ਦਾ ਮਿਲਾਪ ਹੁੰਦਾ ਹੈ। ਕੁਝ ਦਿਨ ਉਹਨਾਂ ਦੀ ਸੰਗਤ ਕਰਦੇ ਨੇ ਤੇ ਭਿਕਸ਼ੂ ਪੂਰਨ ਤੋਂ ਨਾ ਹੁਣ ਸਵਾਮੀ ਪੂਰਨ ਬਣ ਜਾਂਦੇ ਨੇ, ਸੰਨਿਆਸ ਧਾਰਨ ਕਰ ਲੈਂਦੇ ਨੇ। ਮੈਂ ਇੱਥੇ ਇੱਕ ਬੇਨਤੀ ਕਰਦਾ ਜਾਵਾਂ, ਜੋ ਪੂਰਨ ਗੁਰਮੁਖੋ ਸੀ ਨਾ ਇਹ ਪ੍ਰੋਫੈਸਰ ਪੂਰਨ ਸਿੰਘ, ਜੋ ਪਹਿਲੀ ਇਹਨਾਂ ਦੀ ਬਚਪਨ ਦੀ ਉਮਰ ਹੈ, ਇਹ ਕੱਚੀ ਧਾਤ ਵਰਗਾ ਸੀ ਗੁਰਮੁਖੋ। ਇਹਨੂੰ ਕੋਈ ਘੜਨ ਵਾਲਾ ਚਾਹੀਦਾ ਸੀ। ਜਿੱਧਰ ਕੋਈ ਲਾਉਂਦਾ ਸੀ ਉੱਧਰ ਲੱਗ ਜਾਂਦੇ ਸਨ। ਕਿਸੇ ਦਾ ਪ੍ਰਭਾਵ ਬੜੀ ਜਲਦੀ ਕਬੂਲਦੇ ਸਨ ਇਹ। ਹੁਣ ਇਧਰੋਂ ਮਾਤਾ ਪਿਤਾ ਨੂੰ ਪਤਾ ਲੱਗਦਾ ਹੈ, ਇਹਨਾਂ ਦੀ ਭੈਣ ਨੂੰ ਪਤਾ ਲੱਗਦਾ ਹੈ, ਮਨ ਬੜਾ ਦੁਖੀ ਹੁੰਦਾ ਹੈ। ਸਾਡਾ ਪਰਿਵਾਰ ਗੁਰਸਿੱਖ ਹੈ, ਅਸੀਂ ਗੁਰਸਿੱਖ ਬਣਾ ਕੇ ਇੱਥੋਂ ਭੇਜਿਆ ਸੀ ਤੇ ਇਹ ਕੀ ਸੰਨਿਆਸ ਧਾਰਨ ਕਰ ਲਿਆ ਨੇ, ਗੇਹੂ ਰੰਗ ਦੇ ਕੱਪੜੇ ਪਾ ਲਏ ਨੇ। ਸਤਸੰਗੀਓ, ਜਿਸ ਵੇਲੇ 1904-5 ਦੇ ਵਿੱਚ ਪ੍ਰੋਫੈਸਰ ਪੂਰਨ ਸਿੰਘ ਜਦੋਂ ਵਾਪਸ ਆਉਂਦੇ ਨੇ ਨਾ, ਹੁਣ ਨਾਮ ਇਹਨਾਂ ਦਾ ਹੈ ਸਵਾਮੀ ਪੂਰਨ, ਵਾਪਸ ਆਉਂਦੇ ਨੇ। ਹੁਣ ਪਿਤਾ ਵੀ ਨਾਰਾਜ਼ ਹੈ, ਭੈਣ ਵੀ ਨਾਰਾਜ਼ ਹੈ, ਕੁਝ ਹੋਰ ਰਿਸ਼ਤੇਦਾਰ ਨਾਰਾਜ਼ ਨੇ, ਪਰ ਮਾਂ ਦੀ ਮਮਤਾ ਇਹਨਾਂ ਨੂੰ ਘਰ ਲੈ ਜਾਣ ਵਿੱਚ ਕਾਮਯਾਬ ਹੋ ਗਈ। ਮਾਂ ਨੇ ਪਿਤਾ ਨੂੰ ਸਮਝਾਇਆ, ਆਪਣੀ ਧੀ ਨੂੰ ਸਮਝਾਇਆ, ਰਿਸ਼ਤੇਦਾਰਾਂ ਨੂੰ ਸਮਝਾਇਆ। ਫਿਰ ਮਾਤਾ ਆਪਣੇ ਪੁੱਤਰ ਸਵਾਮੀ ਪੂਰਨ ਨੂੰ ਆਪਣੇ ਘਰ ਲੈ ਜਾਂਦੀ ਹੈ। ਦੇਹਰਾਦੂਨ ਇਹਨਾਂ ਨੇ ਆਪਣਾ ਕਾਰੋਬਾਰ ਵੀ ਕੀਤਾ ਜੀ। ਹੈਨ ਵਿਦਵਾਨ ਸਨ, ਬੜੀ ਲਿਆਕਤ ਵਾਲੇ ਸਨ। ਸਤਸੰਗੀਓ, ਫਿਰ 1912 ਦੇ ਵਿੱਚ ਸਿਆਲਕੋਟ ਸਿੱਖ ਐਜੂਕੇਸ਼ਨ ਕਾਨਫਰੰਸ ਹੁੰਦੀ ਹੈ। ਉੱਥੇ ਉਹਨਾਂ ਨੇ ਬੜੇ ਵੱਡੇ ਵੱਡੇ ਵਿਦਵਾਨ ਸੱਦੇ, ਬੜੇ ਵੱਡੇ ਵੱਡੇ ਗੁਣੀ ਗਿਆਨੀ ਸੱਦੇ ਉਹਨਾਂ ਨੇ। ਸਿੱਖ ਧਰਮ ਦੇ, ਅੰਨ ਧਰਮ ਦੇ ਉਹਨਾਂ ਨੇ ਵਿਦਵਾਨ ਗੁਣੀ ਗਿਆਨੀ ਸੱਦੇ ਤੇ ਉਹਨਾਂ ਦੇ ਵਿੱਚ ਸਵਾਮੀ ਪੂਰਨ ਜੀ ਨੂੰ ਵੀ ਸੱਦਿਆ ਗਿਆ।
ਹੁਣ ਸਵਾਮੀ ਪੂਰਨ ਜੀ ਜਦੋਂ ਸਿਆਲਕੋਟ ਸਿੱਖ ਐਜੂਕੇਸ਼ਨ ਕਾਨਫਰੰਸ ਵਿੱਚ ਪਹੁੰਚਦੇ ਨੇ ਨਾ, ਇੱਕ ਰਾਤ ਪਹਿਲਾਂ ਉੱਥੋਂ ਦੇ ਪ੍ਰਬੰਧਕਾਂ ਨੇ ਇਹਨਾਂ ਦੀ ਮੁਲਾਕਾਤ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨਾਲ ਕਰਾ ਦਿੱਤੀ। ਉਹ ਚੀਜ਼ ਦਾ ਬੜਾ ਅਸਰ ਹੋਇਆ। ਅਗਲੇ ਦਿਨ ਇਹਨਾਂ ਦਾ ਸਮਾਂ ਸੀ, ਉਹ ਕਾਨਫਰੰਸ ਦਾ ਇੱਕ ਨਿਯਮ ਸੀ। ਉਹ ਨਿਯਮ ਕੀ? ਕੋਈ ਸਿੱਖ ਧਰਮ ਦਾ ਹੋਵੇ, ਕੋਈ ਅੰਨ ਧਰਮ ਦਾ, ਹੋਰ ਤਾਂ ਕਿਸੇ ਧਰਮ ਦਾ ਹੋਵੇ, ਆਪਣਾ ਭਾਸ਼ਣ ਦੇਣ ਤੋਂ ਪਹਿਲਾਂ, ਆਪਣੀ ਸਪੀਚ ਕਰਨ ਤੋਂ ਪਹਿਲਾਂ 1 ਘੰਟਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠ ਕੇ ਉਹ ਕੀਰਤਨ ਸੁਣੇਗਾ। ਆਹਾ, ਕਿਤੇ ਸਾਡੀਆਂ ਕਾਨਫਰੰਸਾਂ 'ਚ ਇਹੋ ਨਿਯਮ ਬਣ ਜਾਣ, ਇਹੋ ਜਿਹੇ ਕਾਨੂੰਨ ਬਣ ਜਾਣ ਕਿ ਸਿੱਖੀ ਦਾ ਨਕਸ਼ਾ ਹੀ ਹੋਰ ਹੋਵੇਗਾ। ਗੁਰਮੁਖੋ, ਸਿੱਖੀ ਦਾ ਨਕਸ਼ਾ ਹੀ ਹੋਰ ਹੋਵੇਗਾ। ਹੁਣ ਜਦੋਂ ਇਹਨਾਂ ਨੇ 1 ਘੰਟਾ ਕੀਰਤਨ ਸੁਣਨਾ ਸੀ ਨਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ, ਸਿਰ ਤੇ ਰੁਮਾਲ ਬੰਨ੍ਹਿਆ ਹੋਇਆ, ਤੇ ਉਸ ਵੇਲੇ ਕੀਰਤਨ ਦੀ ਡਿਊਟੀ ਪਤਾ ਕਿਹਦੀ ਸੀ? ਕੀਰਤਨ ਕੌਣ ਕਰ ਰਿਹਾ ਸੀ? ਰਾਗੀ ਹੀਰਾ ਸਿੰਘ ਜੀ। ਰਾਗੀ ਹੀਰਾ ਸਿੰਘ ਜੀ ਗੁਰਮੁਖ ਆਤਮਾ, ਪ੍ਰੇਮ ਦੇ ਨਾਲ ਕੀਰਤਨ ਕਰਦੇ ਸਨ। ਜਦੋਂ ਰਾਗੀ ਹੀਰਾ ਸਿੰਘ ਕੀਰਤਨ ਕਰਦੇ ਸਨ ਨਾ, ਮੁਸਲਮਾਨ ਲੋਕ ਆਪਣੇ ਬੱਚਿਆਂ ਨੂੰ ਲੁਕਾ ਲਿਆ ਕਰਦੇ ਸਨ। ਪਤਾ ਕੀ ਕਹਿੰਦੇ ਸਨ? ਉਹ ਬੱਚਿਓ, ਵੇਖਿਓ ਕਿਤੇ ਰਾਗੀ ਹੀਰਾ ਸਿੰਘ ਦਾ ਕੀਰਤਨ ਨਾ ਸੁਣ ਲਿਓ। ਵੀ ਅੱਬੂ ਹਜ਼ੂਰ ਕਿਉਂ? ਸੁਣਿਆ ਬੜੀ ਮਿੱਠੀ ਆਵਾਜ਼ ਹੈ ਰਾਗੀ ਹੀਰਾ ਸਿੰਘ ਜੀ ਦੀ, ਬੜੀ ਸੁਰੀਲੀ ਆਵਾਜ਼ ਹੈ, ਅਸੀਂ ਕੀਰਤਨ ਕਿਉਂ ਨਾ ਸੁਣੀਏ? ਉਹ ਬੱਚਿਓ, ਵੇਖਿਓ ਕਿਤੇ ਰਾਗੀ ਹੀਰਾ ਸਿੰਘ ਦਾ ਕੀਰਤਨ ਨਾ ਸੁਣ ਲਿਓ। ਜਿਹੜਾ ਰਾਗੀ ਹੀਰਾ ਸਿੰਘ ਦਾ ਕੀਰਤਨ ਇੱਕ ਵਾਰ ਸੁਣ ਲਵੇ ਨਾ, ਉਹ ਗੁਰੂ ਨਾਨਕ ਜੀ ਦੇ ਚਰਨਾਂ ਦਾ ਆਸ਼ਿਕ ਬਣ ਜਾਂਦਾ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਿਹੜਾ ਰਾਗੀ ਹੀਰਾ ਸਿੰਘ ਦਾ ਕੀਰਤਨ ਇੱਕ ਵਾਰ ਸੁਣ ਲਵੇ, ਉਹ ਗੁਰੂ ਨਾਨਕ ਜੀ ਦੇ ਚਰਨਾਂ ਦਾ ਆਸ਼ਿਕ ਬਣ ਜਾਂਦਾ ਹੈ। ਵੇਖਿਓ ਕਿਤੇ ਰਾਗੀ ਹੀਰਾ ਸਿੰਘ ਜੀ ਦਾ ਕੀਰਤਨ ਨਾ ਸੁਣ ਲਿਓ। ਸਤਸੰਗੀਓ, ਇਧਰੋਂ ਰਾਗੀ ਹੀਰਾ ਸਿੰਘ ਨੇ ਕੀਰਤਨ ਸ਼ੁਰੂ ਕੀਤਾ ਤੇ ਅੱਖਾਂ ਚੋਂ ਨੀਰ ਵਹਿ ਤੁਰਿਆ ਸਵਾਮੀ ਪੂਰਨ ਜੀ ਦੀਆਂ। ਉਪਰੰਤ ਸਟੇਜ ਸੈਕਟਰੀ ਅਨਾਉਂਸ ਕਰਦਾ ਹੈ, ਹੁਣ 1 ਘੰਟੇ ਵਾਸਤੇ ਤੁਹਾਨੂੰ ਸਵਾਮੀ ਪੂਰਨ ਜੀ ਐਗਰੀਕਲਚਰ, ਖੇਤੀਬਾੜੀ ਤੇ ਫਸਲਾਂ ਤੇ ਚਾਨਣਾ ਪਾਉਣਗੇ, ਫਸਲਾਂ ਬਾਰੇ ਤੁਹਾਨੂੰ ਦੱਸਣਗੇ। ਤੇ ਸਤਸੰਗੀਓ, ਹੱਥ ਵਿੱਚ ਪਰਚਾ ਫੜਿਆ ਹੋਇਆ ਉਹ ਵਿਸ਼ਾ ਲਿਖਿਆ ਹੋਇਆ ਸਾਰਾ, ਫਸਲਾਂ ਬੜਾ ਲਿਖਿਆ ਹੋਇਆ ਹੈ। ਪਰ ਜਦੋਂ ਸਟੇਜ ਤੇ ਗਏ ਨਾ, ਉਸ ਵੇਲੇ ਸਵਾਮੀ ਪੂਰਨ ਸਿੰਘ ਰੋਈ ਜਾਣ, ਰੋਈ ਜਾਣ, ਅੱਖਾਂ 'ਚੋਂ ਨੀਰ ਹੈ, ਰੋਈ ਜਾਣ, ਰੋਈ ਜਾਣ। ਕੁਝ ਸਮੇਂ ਬੋਲੇ, ਪਤਾ ਕੀ ਬੋਲੇ? ਕਹਿੰਦੇ, ਹੇ ਗੁਰੂ ਨਾਨਕ ਦੀ ਸੰਗਤੇ, ਮੈਂ ਕੁਰਹਿਤ ਕੀਤੀ ਹੈ, ਮੈਂ ਬੜੀ ਵੱਡੀ ਭੁੱਲ ਕੀਤੀ ਹੈ। ਹੇ ਗੁਰੂ ਨਾਨਕ ਦੀ ਸੰਗਤੇ, ਮੈਨੂੰ ਬਖਸ਼ ਲਿਓ। ਹੇ ਗੁਰੂ ਨਾਨਕ ਦੀ ਸੰਗਤੇ, ਮੈਨੂੰ ਬਖਸ਼ ਲਿਓ, ਮੈਨੂੰ ਗੁਰੂ ਨਾਨਕ ਜੀ ਕੋਲੋਂ ਬਖਸ਼ਾ ਦਿਓ। ਹੇ ਗੁਰੂ ਨਾਨਕ ਜੀ, ਮੈਨੂੰ ਬਖਸ਼ ਲਿਓ। ਹੇ ਬਾਬਾ ਨਾਨਕ ਜੀ, ਮੈਨੂੰ ਬਖਸ਼ ਲਿਓ। ਰੋ ਰੋ ਕੇ ਪੁਕਾਰਾਂ ਪਏ ਕਰਦੇ ਨੇ। ਇੱਕ ਘੰਟਾ ਪੁਕਾਰਾਂ ਹੀ ਕਰੀ ਗਏ, ਵਿਰਾਗ ਕਰੀ ਗਏ। ਜੋ ਹੱਥ 'ਚ ਪਰਚਾ ਫੜਿਆ ਸੀ ਨਾ, ਅੱਖਰ ਉਹਦੇ ਕਾਲੇ ਸਨ ਗੁਰਮੁਖੋ, ਉਹ ਵਿਰਾਗ ਦੇ ਨਾਲ ਉਹ ਪੇਪਰ ਵੀ ਸਾਫ਼ ਹੋ ਗਿਆ, ਕਾਲੇ ਅੱਖਰ ਮਿਟ ਗਏ ਗੁਰਮੁਖੋ, ਅੱਖਾਂ 'ਚੋਂ ਨੀਰ ਵਹਿ ਵਹਿ ਕੇ। ਇਧਰੋਂ ਸਵਾਮੀ ਪੂਰਨ ਜੀ ਦਾ ਹਿਰਦਾ ਵੀ ਸਾਫ਼ ਹੋ ਰਿਹਾ ਹੈ, ਅੰਦਰ ਵੀ ਸਾਫ਼ ਹੋ ਰਿਹਾ ਵਿਰਾਗ ਦੇ ਨਾਲ, ਅੰਦਰੋਂ ਪਛਤਾਵਾ ਹੋ ਰਿਹਾ ਹੈ। ਮਹਾਂਪੁਰਖਾਂ ਦੇ ਬਚਨ ਨੇ, ਉਹ ਗਲਤੀ ਹੋ ਗਈ, ਕਹਿੰਦੇ ਗਲਤੀ ਹੋ ਗਈ, ਕਹਿੰਦੇ ਪਛਤਾਵਾ ਤਾਂ ਕਰ। ਅੱਗੇ ਕਹਿੰਦੇ ਪਛਤਾਵਾ ਪਾਪ ਨੂੰ ਧੋ ਦਿੰਦਾ ਹੈ। ਗੁਰਮੁਖੋ, ਅੱਜ ਅੰਦਰ ਵੀ ਸਾਫ਼ ਹੋ ਰਿਹਾ ਹੈ। ਫਿਰ ਰੋ ਰੋ ਕੇ ਪਤਾ ਕੀ ਬੇਨਤੀਆਂ ਕੀਤੀਆਂ, ਕੀ ਪੁਕਾਰ ਕੀਤੀ। ਆਓ ਗੁਰਮੁਖੋ, ਦਾਸ ਦਾ ਮਨ ਹੈ ਅਸੀਂ ਵੀ ਸਤਿਗੁਰ ਦੇ ਚਰਨਾਂ 'ਚ ਬੇਨਤੀ ਕਰੀਏ, ਰਲ ਮਿਲ ਕੇ ਅਸੀਂ ਵੀ ਤਰਲਾ ਪਾਈਏ। ਉਧਰ ਸਵਾਮੀ ਪੂਰਨ ਜੀ ਤਰਲਾ ਪਾ ਰਹੇ ਨੇ, ਇੱਧਰ ਅਸੀਂ ਵੀ ਤਰਲਾ ਪਾਈਏ। ਕਿਉਂ? ਅਸੀਂ ਵੀ ਗੁਨਾਹਗਾਰ ਹਾਂ ਗੁਰਮੁਖੋ, ਕਿਤੇ ਨਾ ਕਿਤੇ ਅਸੀਂ ਵੀ ਭੁੱਲਣਹਾਰ ਹਾਂ। ਆਓ ਪਿਆਰ ਦੀ ਬੇਨਤੀ ਕਰੀਏ। ਕੀ ਕਹਿੰਦੇ ਸਵਾਮੀ ਪੂਰਨ ਜੀ? ਹਰ ਕਿਰਪਾ ਕਰਕੇ ਬਖਸ਼ ਲਿਓ, ਹਰ ਕਿਰਪਾ ਕਰਕੇ ਬਖਸ਼ ਲਿਓ,
ਹਰ ਕਿਰਪਾ ਕਰਕੇ ਬਖਸ਼ ਲਿਓ, ਹਰ ਕਿਰਪਾ ਕਰਕੇ ਬਖਸ਼ ਲਿਓ,
ਪਾਓ ਤਰਲਾ। ਹਰ ਕਿਰਪਾ ਕਰਕੇ ਬਖਸ਼ ਲਿਓ, ਹਰ ਕਿਰਪਾ ਕਰਕੇ ਬਖਸ਼ ਲਿਓ,
ਹਰ ਕਿਰਪਾ ਕਰਕੇ ਬਖਸ਼ ਲਿਓ, ਹਰ ਕਿਰਪਾ ਕਰਕੇ ਬਖਸ਼ ਲਿਓ।
ਹਉ ਪਾਪੀ ਵੱਡ ਗੁਨਹਗਾਰ, ਹਉ ਪਾਪੀ ਵੱਡ ਗੁਨਹਗਾਰ,
ਹਉ ਪਾਪੀ ਵੱਡ ਗੁਨਹਗਾਰ, ਹਉ ਪਾਪੀ ਵੱਡ ਗੁਨਹਗਾਰ।
ਹਰ ਕਿਰਪਾ ਕਰਕੇ ਬਖਸ਼ ਲਿਓ, ਹਰ ਕਿਰਪਾ ਕਰਕੇ ਬਖਸ਼ ਲਿਓ, ਹਰ
ਕਿਰਪਾ ਕਰਕੇ ਬਖਸ਼ ਲਿਓ, ਹਰ ਕਿਰਪਾ ਕਰਕੇ ਬਖਸ਼ ਲਿਓ।
ਇੱਕ ਘੰਟਾ ਗੁਰੂ ਨਾਨਕ ਜੀ ਦੇ ਚਰਨਾਂ 'ਚ ਤਰਲੇ ਪਾਉਂਦੇ ਰਹੇ।
ਸਟੇਜ ਸੈਕਟਰੀ ਸਿਆਣਾ ਸੀ, ਵੇਖਿਆ ਹੁਣ ਗੱਲ ਵੱਸੋਂ ਬਾਹਰ ਹੈ। ਸਵਾਮੀ ਪੂਰਨ ਜੀ ਦੇ ਹੱਥ ਫੜੇ ਤੇ ਸਵਾਮੀ ਪੂਰਨ ਜੀ ਨੂੰ ਕਿੱਥੇ ਲੈ ਕੇ ਗਏ? ਸਟੇਜ ਤੇ ਬੈਠੇ ਸਨ ਸਤਿਕਾਰਯੋਗ ਭਾਈ ਸਾਹਿਬ ਭਾਈ ਵੀਰ ਸਿੰਘ ਜੀ, ਉਹਨਾਂ ਦੇ ਹੱਥਾਂ 'ਚ ਸਵਾਮੀ ਪੂਰਨ ਜੀ ਦੇ ਹੱਥ ਫੜਾ ਦਿੱਤੇ। ਤੇ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਬੜੇ ਪਿਆਰ ਨਾਲ ਪਿੱਠ ਤੇ ਹੱਥ ਫੇਰਿਆ, ਸਿਰ ਤੇ ਹੱਥ ਫੇਰਿਆ, ਆਖਿਆ ਪੂਰਨ, ਇਹ ਗੁਰੂ ਨਾਨਕ ਦਾ ਘਰ ਹੈ, ਇੱਥੇ ਵੱਡੇ ਵੱਡੇ ਪਾਪੀ ਬਖਸ਼ੇ ਗਏ, ਇੱਥੇ ਵੱਡੇ ਵੱਡੇ ਗੁਨਾਹਗਾਰ ਬਖਸ਼ੇ ਗਏ, ਇੱਥੇ ਵੱਡੇ ਵੱਡੇ ਠੱਗ ਬਖਸ਼ੇ ਗਏ, ਇੱਥੇ ਵੱਡੇ ਵੱਡੇ ਚੋਰ ਬਖਸ਼ੇ ਗਏ। ਗੁਰੂ ਨਾਨਕ ਦਾ ਘਰ ਬੜਾ ਵੱਡਾ ਹੀ। ਉਹ ਪੂਰਨ, ਇੱਥੇ ਵੱਡੇ ਵੱਡੇ ਚੋਰ, ਵੱਡੇ ਵੱਡੇ ਠੱਗ ਬਖਸ਼ੇ ਗਏ, ਵੱਡੇ ਵੱਡੇ ਅਪਰਾਧੀ ਬਖਸ਼ੇ ਗਏ, ਗੁਰੂ ਨਾਨਕ ਦਾ ਘਰ ਬੜਾ ਵੱਡਾ ਹੀ। ਤੇ ਬੜੇ ਪਿਆਰ ਦੇ ਨਾਲ ਸਿਰ ਤੇ ਹੱਥ ਫੇਰਿਆ, ਕੋਈ ਮਿਹਣਾ ਨਹੀਂ ਮਾਰਿਆ, ਕੋਈ ਤਾਨਾ ਨਹੀਂ ਮਾਰਿਆ। ਇਹ ਗੁਰਮੁਖਾਂ ਦੀ ਗੁਰਮੁਖੋ ਸੁਭਾਅ ਹੁੰਦਾ ਹੈ ਗੁਰਮੁਖਾਂ ਦਾ। ਆਖਿਆ ਪੂਰਨ, ਐਡੇ ਸੋਹਣੇ ਵਾਲਾਂ ਤੇ ਤੁਸੀਂ ਲੋਹੇ ਦੀ ਕੈਂਚੀ ਫੇਰਦੇ ਹੋ। ਭੁੱਬਾਂ ਨਿਕਲ ਗਈਆਂ। ਭਾਈ ਸਾਹਿਬ ਭਾਈ ਵੀਰ ਸਿੰਘ ਦੇ ਚਰਨ ਫੜ ਲਏ। ਭਾਈ ਸਾਹਿਬ ਜੀ, ਮੈਨੂੰ ਬਖਸ਼ਾ ਦਿਓ, ਮੈਨੂੰ ਆਪਣੇ ਕੋਲ ਰੱਖੋ, ਹੁਣ ਤੁਹਾਡੇ ਕੋਲ ਲਵਾਂਗਾ। ਕਹਿੰਦੇ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨਾ ਆਪਣੇ ਘਰ ਲੈ ਗਏ ਤੇ ਅੰਮ੍ਰਿਤਸਰ। ਭਾਈ ਸਾਹਿਬ ਨੇ ਆਪ ਫਿਰ ਦਸਤਾਰ ਬੰਨ੍ਹਣੀ ਸਿਖਾਈ ਇਹਨਾਂ ਨੂੰ। ਆਪ ਭਾਈ ਸਾਹਿਬ ਨੇ ਅੰਮ੍ਰਿਤ ਵੇਲੇ ਜਾਗਣਾ ਤੇ ਨਾਲ ਜਗਾ ਕੇ ਨਾ ਕੋਲ ਬਿਠਾ ਲੈਣਾ। ਆਹਾ, ਸੰਤਨ ਸੰਗ ਕਬੀਰਾ ਬਿਗੜਿਓ, ਸੋ ਕਬੀਰਾ ਰਾਮੇ ਹੋਏ ਨਿਬੜਿਓ। ਕੋਲ ਬਿਠਾ ਲੈਣਾ ਤਾਂ ਭਾਈ ਸਾਹਿਬ ਜੀ ਨੇ ਆਖਣਾ, ਪੂਰਨ, ਜੋ ਮੈਂ ਜਪਦਾ ਤੂੰ ਵੀ ਉਹ ਜਪ। ਤੁਹਾਨੂੰ ਪਤਾ ਨਾਮ ਦੇ ਅਭਿਆਸੀ ਸਨ ਭਾਈ ਵੀਰ ਸਿੰਘ ਜੀ, ਰੰਗੀ ਰੂਹ ਸਨ, ਰੋਮ ਰੋਮ 'ਚ ਨਾਮ ਚੱਲਦਾ ਸੀ। ਤੇ ਭਾਈ ਸਾਹਿਬ ਨੇ ਅੰਮ੍ਰਿਤ ਵੇਲੇ ਜਪਣਾ ਤੇ ਨਾਲ ਨਾਲ ਸਵਾਮੀ ਪੂਰਨ ਜੀ ਨੇ ਜਪਣਾ। ਆਓ ਦਾਸ ਦੀ ਭਾਵਨਾ 1-2 ਮਿੰਟ ਅਸੀਂ ਵੀ ਜਪੀਏ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਜਿਉਂ ਭਾਈ ਸਾਹਿਬ ਜੀ ਦੇ ਨਾਲ ਨਾਮ ਜਪਦੇ ਨੇ, ਉਹ ਕਿਰਪਾ ਹੋ ਰਹੀ ਹੈ, ਰੰਗ ਲਾਗਤ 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 ਹੈ। ਇੱਕ ਦਿਨ ਕਹਿੰਦੇ, ਭਾਈ ਸਾਹਿਬ ਮੈਨੂੰ ਵੀ ਅੰਮ੍ਰਿਤ ਦੀ ਦਾਤ ਦੀ ਕਿਰਪਾ ਕਰਾ ਦਿਓ। ਭਾਈ ਸਾਹਿਬ ਜੀ ਕਹਿੰਦੇ, ਇਹ ਕੋਈ ਮਿੱਠਾ ਸ਼ਰਬਤ ਨਹੀਂ, ਕਦੀ ਬੋਧੀ ਕਦੀ ਸੰਨਿਆਸੀ, ਇਹ ਕੋਈ ਮਿੱਠਾ ਸ਼ਰਬਤ ਨਹੀਂ, ਇਹ ਤਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਪੰਜਾਂ ਪਿਆਰਿਆਂ ਨੇ ਆਪ ਸੀਸ ਦੇ ਕੇ ਇਹ ਦਾਤ ਲਈ ਸੀ ਤੇ ਸਤਿਗੁਰ ਨੇ ਆਪਣਾ ਸਰਬੰਸ ਵਾਰ ਦਿੱਤਾ ਸੀ ਇਹ ਅੰਮ੍ਰਿਤ ਦੇ ਬਦਲੇ। ਸਤਸੰਗੀਓ, ਕੁਝ ਸਮਾਂ ਭਾਈ ਸਾਹਿਬ ਦੇ ਕੋਲ ਲੈਂਦੇ ਨੇ, ਫਿਰ ਆਪਣੇ ਘਰ ਚਲ ਜਾਂਦੇ ਨੇ। ਉੱਥੋਂ ਫਿਰ ਪੱਤਰਕਾਵਾਂ ਲਿਖਦੇ ਨੇ, ਪੱਤਰਕਾਵਾਂ। ਉਦੋਂ ਇਹ ਮੋਬਾਈਲ ਫੋਨ ਜਾਂ ਫੋਨ ਨਹੀਂ ਹੁੰਦੇ ਸਨ। ਇੱਕ ਦਿਨ ਸੁੱਤੇ ਨੇ ਪ੍ਰੋਫੈਸਰ ਪੂਰਨ ਸਿੰਘ ਜੀ, ਉੱਭੜ ਵਾਏ ਉੱਠੇ, ਕਾਗਜ਼ ਕੋਲ ਸੀ, ਕਲਮ ਕੋਲ ਸੀ, ਪੱਤਰਕਾ ਲਿਖਦੇ। ਪੱਤਰਕਾ ਤੇ ਪਤਾ ਕੀ ਲਿਖਦੇ? ਕਿਤੇ ਬਾਬੁਲ, ਭਾਈ ਸਾਹਿਬ ਭਾਈ ਵੀਰ ਸਿੰਘ ਨੂੰ ਬਾਬੁਲ ਕਿਹਾ ਕਰਦੇ ਸਨ। ਕਹਿੰਦੇ, ਬਾਬੁਲ ਬੇਟੀ ਸੋਈ ਸੋਈ ਝੱਟ ਜਾਗਦੀ, ਆਪਣੇ ਬਾਬੁਲ ਪਾਸੋਂ ਕੁਝ ਮੰਗਦੀ, ਮੇਰਾ ਡਾਢਾ ਜੀਅੜਾ ਉਤਾਵਲਾ, ਮੇਰਾ ਕਾਜ ਰਚਾਵੀਂ ਬਾਬਲਾ। ਕਾਜ ਕਿਹੜਾ? ਭਾਈ ਸਾਹਿਬ ਮੈਨੂੰ ਵੀ ਅੰਮ੍ਰਿਤ ਦੀ ਦਾਤ ਦੀ ਬਖਸ਼ਿਸ਼ ਕਰਾ ਦਿਓ। ਹੁਣ ਭਾਈ ਸਾਹਿਬ ਨੂੰ ਜਦੋਂ ਉਹ ਚਿੱਠੀ ਮਿਲੀ, ਵੇਖਿਆ ਹੁਣ ਭਾਂਡਾ ਤਿਆਰ ਹੋ ਚੁੱਕਿਆ ਹੈ। ਕੋਲ ਬੁਲਾਇਆ, ਆਪ ਪੰਜ ਪਿਆਰਿਆਂ ਦੇ ਵਿੱਚ ਭਾਈ ਸਾਹਿਬ ਭਾਈ ਵੀਰ ਸਿੰਘ ਲੱਗੇ। ਅੱਜ ਸੁਆਮੀ ਪੂਰਨ ਤੋਂ ਭਾਈ ਪੂਰਨ ਸਿੰਘ ਬਣਾਤਾ ਅੰਮ੍ਰਿਤ ਛਕਾ ਕੇ, ਜੋ ਬਾਅਦ ਚ ਪ੍ਰੋਫੈਸਰ ਪੂਰਨ ਸਿੰਘ ਜੀ ਬਣੇ। ਸਤਸੰਗੀਓ, ਹੁਣ 1913 ਦੀ ਸਿੱਖ ਐਜੂਕੇਸ਼ਨ ਕਾਨਫਰੰਸ ਆ ਗਈ। ਅੱਜ ਉਹਦੇ 'ਚ ਇਹਨਾਂ ਨੂੰ ਸੱਦਾ ਪੱਤਰ ਆਇਆ, ਉਹਦੇ 'ਚ ਬੋਲਣ ਗਏ। ਜਦੋਂ ਸਟੇਜ ਤੇ ਗਏ ਨਾ, ਸਟੇਜ ਸੈਕਟਰੀ ਨੇ ਅਨਾਉਂਸਮੈਂਟ ਕੀਤੀ ਏ, ਅੱਜ ਤੁਹਾਨੂੰ ਪ੍ਰੋਫੈਸਰ ਪੂਰਨ ਸਿੰਘ ਜੀ ਦਸਵੇਂ ਪਾਤਸ਼ਾਹ ਦੀ ਬਾਣੀ, ਵੇਖੋ ਪਿਛਲੀ ਵਾਰ ਆਏ ਸਨ ਖੇਤੀਬਾੜੀ ਤੇ ਬੋਲਣਾ ਸੀ, ਐਗਰੀਕਲਚਰ ਤੇ ਬੋਲਣਾ ਸੀ, ਅੱਜ ਦਸਮ ਪਿਤਾ ਦੀ ਬਾਣੀ ਦੁਕਾਲੰ ਪ੍ਰਨਾਸੀ ਦਿਆਲੰਗ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਜਾਪ ਸਾਹਿਬ ਦੀ ਬਾਣੀ ਬਾਰੇ ਚਾਨਣਾ ਪਾਉਣਗੇ, ਉਹਦੇ ਬਾਰੇ ਤੁਹਾਨੂੰ ਸੋਝੀ ਪਾਉਣਗੇ। ਸਤਸੰਗੀਓ, ਅਜੇ ਪ੍ਰੋਫੈਸਰ ਪੂਰਨ ਸਿੰਘ ਜੀ ਸ਼ੁਰੂ ਕਰਨ ਲੱਗੇ ਆਪਣਾ ਲੈਕਚਰ, ਤੇ ਸੰਗਤ 'ਚੋਂ ਕੋਈ ਬੰਦਾ ਬੋਲ ਪਿਆ, ਪਤਾ ਕੀ ਬੋਲਿਆ? ਕਹਿੰਦਾ, ਪੂਰਨ, ਤੈਨੂੰ ਹੋ ਕੀ ਗਿਆ? ਉਹ ਪਿਛਲੀ ਵਾਰ ਆਇਆ ਸਾਂ ਘੋਣ ਮੋਣ ਸਾਂ, ਗੇਹੂ ਰੰਗ ਦੇ ਕੱਪੜੇ ਪਾਏ ਸਨ, ਇਸ ਵਾਰ ਬੜੀ ਸੋਹਣੀ ਗੋਲ ਦਸਤਾਰ ਬੰਨ੍ਹੀ ਹੋਈ ਤੂੰ, ਬੜਾ ਸੋਹਣਾ ਕੁੜਤਾ ਪਾਇਆ ਹੋਇਆ, ਉੱਤੋਂ ਦੀ ਗਾਤਰਾ ਪਾਇਆ ਹੋਇਆ, ਤੈਨੂੰ ਹੋ ਕੀ ਗਿਆ? ਦੇਖੋ ਗੁਰਮੁਖੋ, ਇਹ ਦੁਨੀਆ ਹੈ ਦੁਨੀਆ, ਜਦੋਂ ਬੰਦਾ ਔਗਣ ਕਰਦਾ ਉਦੋਂ ਵੀ ਭੰਡਦੀ ਹੈ। ਜਦੋਂ ਕਿਤੇ ਬੰਦਾ ਔਗਣ ਛੱਡ ਕੇ ਚੰਗੇ ਪਾਸੇ ਆ ਜਾਵੇ ਨਾ, ਫਿਰ ਪਿਛਲੇ ਔਗਣ ਯਾਦ ਕਰਕੇ ਫਿਰ ਦੁਨੀਆ ਭੰਡਦੀ ਹੈ। ਇਹ ਦੁਨੀਆ ਦਾ ਸੁਭਾਅ ਹੈ ਗੁਰਮੁਖੋ। ਆ ਵਧਦੇ ਜਾਓ, ਵਧਦੇ ਜਾਓ ਗੁਰਮੁਖੋ। ਲੋਕ ਕੀ ਕਹਿੰਦੇ ਨੇ ਇਹਦੇ ਬਾਰੇ ਨਾ ਸੋਚੋ ਤੁਸੀਂ ਗੁਰਮੁਖੋ। ਤੁਹਾਡਾ ਗੁਰੂ ਕੀ ਕਹਿੰਦਾ ਹੈ, ਮਹਾਂਪੁਰਖ ਕੀ ਕਹਿੰਦੇ ਨੇ, ਗੁਰਮੁਖ ਜਨ ਕੀ ਕਹਿੰਦੇ ਨੇ, ਉਹਦੇ ਮੁਤਾਬਕ ਆਪਣਾ ਜੀਵਨ ਬਤੀਤ ਕਰੋ। ਸਤਸੰਗੀਓ, ਕਹਿੰਦੇ ਪੂਰਨ ਤੈਨੂੰ ਹੋ ਕੀ ਗਿਆ? ਬੜਾ ਸੋਹਣਾ ਅੱਜ ਕੁੜਤਾ ਪਾਇਆ ਈ, ਬੜੀ ਸੋਹਣੀ ਗੋਲ ਦਸਤਾਰ ਬੰਨ੍ਹੀ, ਉੱਤੋਂ ਦੀ ਗਾਤਰਾ ਪਾਇਆ, ਪਿਛਲੀ ਵਾਰ ਗੇਹੂ ਰੰਗ ਦੇ ਕੱਪੜੇ ਸਨ, ਸਿਰ ਤੇ ਰੁਮਾਲ ਬੰਨ੍ਹਿਆ ਸੀ, ਤੈਨੂੰ ਹੋ ਕੀ ਗਿਆ? ਤੇ ਉਸ ਵੇਲੇ ਫਿਰ ਪ੍ਰੋਫੈਸਰ ਪੂਰਨ ਸਿੰਘ ਪਤਾ ਕੀ ਕਹਿੰਦੇ? ਕਹਿੰਦੇ, ਗੁਰਮੁਖਾਂ ਦੱਸਾਂ ਮੈਨੂੰ ਕੀ ਹੋ ਗਿਆ? ਫਿਰ ਉਸੇ ਸਮੇਂ ਗੁਰਮੁਖੋ, ਉਸੇ ਮਿੰਟ ਫਿਰ ਪਤਾ ਕੀ ਬੋਲੇ? ਉਹਨੇ ਦਿਨ ਹੋਏ ਨੇ ਸੁਲਤਾਨ ਬਾਹੂ, ਮੁਸਲਮਾਨ ਗੁਰਮੁਖੋ, ਜੋ ਰਬਾਈ ਲਿਖਿਆ ਕਰਦੇ ਸਨ। ਇਹ ਮੁਸਲਮਾਨ ਸਨ ਸੁਲਤਾਨ ਬਾਹੂ ਜੀ, ਰਬਾਈ ਲਿਖਿਆ ਕਰਦੇ ਸਨ। ਉਸੇ ਸਮੇਂ ਉਸੇ ਤਰਜ਼ ਤੇ ਫਿਰ ਇਹ ਬੋਲੇ, ਪਤਾ ਕੀ ਕਹਿੰਦੇ? ਕਹਿੰਦੇ, ਮੈਨੂੰ ਗੁਰਮੁਖ ਦੀ ਸੰਗਤ ਹੋ ਗਈ, ਰੱਬ ਦੇ ਪਿਆਰੇ ਦੀ ਸੰਗਤ ਹੋ ਗਈ, ਉਹਦੀ ਸੰਗਤ ਦੇ ਸਦਕੇ ਮੇਰੇ ਅੰਦਰ ਨਾਮ ਚੱਲ ਪਿਆ, ਮੇਰੇ ਅੰਦਰ ਨਾਮ ਦੀਆਂ ਤਰੰਗਾਂ ਚੱਲ ਗਈਆਂ। ਕੀ ਕਹਿੰਦੇ ਪ੍ਰੋਫੈਸਰ ਪੂਰਨ ਸਿੰਘ ਜੀ? ਇਹ ਗੱਲ ਕਹਿ ਕੇ ਦਾਸ ਸਮਾਪਤੀ ਕਰੇਗਾ ਜੀ। ਵਾਹਿਗੁਰੂ ਚੰਬੇ ਦੀ ਬੂਟੀ ਮੇਰੇ ਮਨ ਵਿੱਚ ਗੁਰਮੁਖ ਲਾਈ ਹੂ। ਗੁਰਮੁਖ ਦੀ ਸੰਗਤ ਹੋ ਗਈ, ਉਹਨੇ ਇਹ ਵਾਹਿਗੁਰੂ ਨਾਮ ਦੀ ਕਿਰਪਾ ਕਰ ਦਿੱਤੀ। ਵਾਹਿਗੁਰੂ ਚੰਬੇ ਦੀ ਬੂਟੀ ਮੇਰੇ ਮਨ ਵਿੱਚ ਗੁਰਮੁਖ ਲਾਈ ਹੂ। ਆਬੇ ਹਯਾਤ ਦਾ ਪਾਣੀ ਮਿਲਿਆ, ਭਾਵ ਮੈਨੂੰ ਅੰਮ੍ਰਿਤ ਦੀ ਦਾਤ ਮਿਲ ਗਈ। ਆਬੇ ਹਯਾਤ ਅੰਮ੍ਰਿਤ ਦੀ ਦਾਤ। ਆਬੇ ਹਯਾਤ ਦਾ ਪਾਣੀ ਮਿਲਿਆ, ਨਹਿਰ ਅਰਸ਼ ਤੋਂ ਆਈ ਹੂ। ਦਰਗਾਹ ਤੋਂ ਇਹ ਦਾਤ ਮਿਲੀ ਮੈਨੂੰ। ਆਬੇ ਹਯਾਤ ਦਾ ਪਾਣੀ ਮਿਲਿਆ, ਨਹਿਰ ਅਰਸ਼ ਤੋਂ ਆਈ ਹੂ।
ਅੰਦਰ ਬੂਟੀ ਮੁਸ਼ਕ ਮਚਾਇਆ, ਜਦ ਫੁੱਲਾਂ ਵਿੱਚ ਆਈ ਹੂ। ਬੋਲਦਿਆਂ ਬੋਲਦਿਆਂ ਸਟੇਜ ਤੇ ਬੈਠੇ ਸਨ ਭਾਈ ਸਾਹਿਬ ਭਾਈ ਵੀਰ ਸਿੰਘ ਜੀ, ਉਹਨਾਂ ਦੇ ਕੋਲ ਗਏ, ਜਾ ਕੇ ਇਦਾਂ ਚਰਨ ਫੜ ਲਏ। ਚਰਨ ਫੜ ਕੇ ਪਤਾ ਕੀ ਕਹਿੰਦੇ? ਜੁਗ ਜੁਗ ਜੀਵੈ ਗੁਰਮੁਖ ਬਾਬੁਲ, ਜੁਗ ਜੁਗ ਜੀਵੈ, ਜੁਗ ਜੁਗ ਜੀਵੈ ਗੁਰਮੁਖ ਬਾਬਲ।
ਜੀਵੈ ਗੁਰਮੁਖ ਬਾਬੁਲ।
ਉਹ ਮਹਾਂਪੁਰਖੀ ਜੋ ਰੱਬ ਨਾਲ ਜੋੜਦੇ ਨੇ, ਗੁਰੂ ਨਾਲ ਜੋੜਦੇ ਨੇ, ਉਹ ਗੁਰਮੁਖ ਬਾਬਲ ਹੁੰਦੇ ਨੇ। ਅੰਦਰੋਂ ਅਰਦਾਸ ਕਰੋ ਆਪਣੇ ਮਹਾਂਪੁਰਖਾਂ ਪ੍ਰਤੀ। ਜੁਗ ਜੁਗ ਜੀਵੈ ਗੁਰਮੁਖ ਬਾਬੁਲ, ਜੁਗ ਜੁਗ ਜੀਵੈ
ਗੁਰਮੁਖ ਬਾਬੁਲ,
ਜੁਗ ਜੁਗ ਜੀਵੈ ਗੁਰਮੁਖ ਬਾਬੁਲ,
ਜੁਗ ਜੁਗ ਜੀਵੈ ਗੁਰਮੁਖ ਬਾਬੁਲ,
ਜੁਗ ਜੁਗ ਜੀਵੈ ਗੁਰਮੁਖ ਬਾਬੁਲ, ਜਿਨ ਇਹ ਬੂਟੀ ਲਾਈ ਹੂ। ਸੱਚਮੁੱਚ ਹੀ ਗੁਰਮੁਖ ਜਨ ਭਾਈ ਸਾਹਿਬ ਭਾਈ ਵੀਰ ਸਿੰਘ ਜੀ, ਰਾਗੀ ਹੀਰਾ ਸਿੰਘ ਜੀ ਦੀ ਸੰਗਤ ਹੋਈ। ਪ੍ਰੋਫੈਸਰ ਪੂਰਨ ਸਿੰਘ ਦਾ ਜੀਵਨ ਬਦਲ ਗਿਆ। ਅਨੇਕਾਂ ਟੁੱਟਿਆਂ ਨੂੰ ਫਿਰ ਗੁਰੂ ਘਰ ਨਾਲ ਜੋੜਿਆ। ਸਤਿਗੁਰੂ ਜੀ ਕਿਰਪਾ ਕਰਨ, ਸਤਿਗੁਰੂ ਬਖਸ਼ਿਸ਼ ਕਰਨ। ਦਾਸ ਦੀਆਂ ਭੁੱਲਾਂ ਬਖਸ਼ੋ ਜੀ, ਬਖਸ਼ਦੇ ਹੋ ਦਿਓ ਅਸੀਸ, ਪ੍ਰਵਾਨੋ ਫਤਿਹ। ਪਿਆਰ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।